ਪਤਾ ਲੱਗਾ 21 ਦਿਨ ਹੋ ਗਏ ਤੁਹਾਨੂੰ ਲੱਗਿਆ ਨੂੰ।
ਹਾਂਜੀ, 21 ਦਿਨ।
ਇਹਦੇ ਵਿੱਚ ਕੋਈ ਸਰਕਾਰੀ ਟਰੈਕਟਰ ਤਾਂ ਨਹੀਂ ਜੀ?
ਨਹੀਂ, ਕੋਈ ਸਰਕਾਰੀ ਕਿਸੇ ਦਾ ਕੋਈ ਟਰੈਕਟਰ ਨਹੀਂ ਸਰਕਾਰੀ ਹੈਗਾ।
3500 ਸਾਡਾ ਇੱਧਰ ਏਕੜ ਮੰਨਦਾ ਵਾ ਤੇ ਕੁਛ ਅੱਗੇ 2000 ਏਕੜ ਅੱਗੇ 5-6000 ਏਕੜ ਜ਼ਮੀਨ ਜਿਹੜੀ ਬਚ ਗਈ ਵਾ, ਇਹ ਬੰਨ ਦਾ ਅਸੀਂ ਬਚਾਇਆ ਤੇ।
ਤੇਲ ਵੀ, ਟਰੈਕਟਰ ਵੀ, ਜੋ ਵੀ ਮਸ਼ੀਨਰੀ ਆ, ਜੇ ਗੱਫਾ ਪਾਣੀ ਆ, ਉਹ ਵੀ ਸਭ ਕੁਝ ਇਹ ਕਿਸਾਨਾਂ ਦਾ ਵਾ। ਕੋਈ ਸਾਨੂੰ ਸਹੂਲਤ ਨਹੀਂ ਹੈਗੀ।
15 ਤੋਂ 18 ਫੁੱਟ ਦੇ ਕਰੀਬ ਜਿਹੜਾ ਇਹ ਬੰਨ ਬੰਨ ਦਿੱਤਾ। ਤੁਸੀਂ ਤਸਵੀਰਾਂ ਦੇਖਦੇ, ਤਾਜ਼ੀ ਮਿੱਟੀ ਜਿਹੜੀ ਆ ਉਹ ਤੁਹਾਨੂੰ ਦਿਸ ਰਹੀ ਆ ਔਰ ਇਸ ਪਾਸੇ ਜਿਹੜੀ ਹਰੀ ਭਰੀ ਫਸਲ, ਪੁੱਤਾਂ ਵਾਂਗੂ ਪਾਲੀ ਹੋਈ ਫਸਲ ਜਿਹੜੀ ਆ ਬਚਾਉਣ ਦੇ ਵਿੱਚ ਕਾਮਯਾਬ ਹੋ ਗਏ।
ਬਾਈ ਅੱਜ 22ਵਾਂ ਦਿਨ ਸਾਨੂੰ ਹੋ ਗਿਆ। ਜਦੋਂ ਅਸੀਂ ਦੇਖਿਆ ਵੀ ਇਹਦੀ ਜਿਹੜੀ ਹਾਲਾਤ ਜਿਹੜੀ ਆ ਵੀ ਇਹ ਕ੍ਰਿਟੀਕਲ ਸਿਚੁਏਸ਼ਨ ਸੀਗੀ ਇਹਦੀ ਉਸ ਵੇਲੇ, ਕਿ ਅਸੀਂ ਕਿਹਾ ਵੀ ਇਹ ਜਿਹੜਾ ਇਹਨੂੰ ਹੁਣ ਮਜ਼ਬੂਤ ਕੀਤਾ ਜਾਵੇ।
ਆ ਦਿਖਾਓ ਨਾਲ। ਹੂੰ ਹੂੰ ਇਸ ਟਾਈਮ ਖੜੇ ਆ ਹਲਕਾ Sultanpurlodhi ਦਾ ਬਿਆਸ ਦਰਿਆ ਦੇ ਕੰਢੇ ਤੇ, ਜਿੱਥੇ ਕਿ ਤੁਸੀਂ ਇੱਕ ਪਾਸੇ ਦੇਖ ਸਕਦੇ ਹੋ ਤਸਵੀਰਾਂ ਤੇ ਬੰਨ ਨੂੰ ਮਜ਼ਬੂਤ ਕਰਨ ਲਈ ਲੋਕ ਆਪ ਮੁਹਾਰੇ ਮਿੱਟੀ ਪਾ ਰਹੇ ਨੇ ਔਰ ਬੰਨ ਨੂੰ ਮਜ਼ਬੂਤ ਕੀਤਾ ਜਾ ਰਿਹਾ। ਜਿਹੜੇ ਸਰਕਾਰਾਂ ਨੇ ਪ੍ਰਬੰਧ ਕਰਨੇ ਹੁੰਦੇ, ਉਹ ਕਿਸਾਨ ਆਪਣੇ ਤੌਰ ਤੇ ਆਪ ਮੁਹਾਰੇ ਕੰਮ ਕਰ ਰਹੇ ਨੇ, ਆਪਣੇ ਟਰੈਕਟਰ ਚਲਾ ਰਹੇ ਨੇ, ਆਪਣਾ ਤੇਲ ਵਿੱਚ ਪਾ ਰਹੇ ਨੇ। ਤੁਸੀਂ ਤਸਵੀਰਾਂ ਦੇਖ ਸਕਦੇ ਹੋ। ਮੈਂ ਕੈਮਰਾਮੈਨ ਨੂੰ ਕਹੂੰਗਾ ਆਸੇ-ਪਾਸੇ ਘੁਮਾ ਕੇ ਤਸਵੀਰਾਂ ਜਿਹੜੀਆਂ ਉਹ ਦਿਖਾਈਆਂ ਜਾਣ। ਔਰ ਇੱਕ ਪਾਸੇ ਤੁਸੀਂ ਜਿੱਧਰ ਇੱਕ ਸਾਈਡ ਤੇ ਤੁਸੀਂ ਇਹ ਦੇਖ ਸਕਦੇ ਹੋ ਤੇ ਜੋ ਸੱਜੇ ਪਾਸੇ ਇੱਧਰ ਵੀ ਫਸਲ ਸੀਗੀ, ਇਹ ਵੀ ਫਸਲ ਸੀਗੀ, ਇਹ ਫਸਲ ਜਿਹੜੀ ਪਾਣੀ ਦੇ ਵਿੱਚ ਡੁੱਬ ਗਈ ਆ। ਦੂਸਰੀ ਫਸਲ ਜਿਹੜੀ ਇਸ ਸਾਈਡ ਤੇ ਆ, ਇਸ ਨੂੰ ਬਚਾਉਣ ਲਈ ਇਹ 5000 ਏਕੜ ਕਿਸਾਨਾਂ ਵੱਲੋਂ ਦੱਸਿਆ ਗਿਆ ਕਿ 5000 ਏਕੜ ਆ ਜੋ ਕਿ ਅਸੀਂ ਫਸਲ ਬਚਾਉਣ ਦੀਆਂ ਕੋਸ਼ਿਸ਼ਾਂ ਕਰ ਰਹੇ ਹਾਂ। ਇਹ ਆਰਜੀ ਬੰਨ ਦੇ ਉੱਤੇ ਲਗਾਤਾਰ ਮਿੱਟੀ ਪਾ ਕੇ ਤੁਸੀਂ ਦਰਿਆ ਦੇ ਵਿੱਚ, ਔਰ ਇਹ ਜਿਹੜੀ ਜਗ੍ਹਾ ਵਾ ਇੱਥੇ ਕਿਸਾਨਾਂ ਦੀ ਫਸਲ ਆ ਪਹਿਲਾਂ, ਇਸ ਤੋਂ ਅੱਗੇ ਦਰਿਆ ਵਾ, ਤਕਰੀਬਨ ਅੱਧਾ ਕਿਲੋਮੀਟਰ ਅੱਗੇ ਦਰਿਆ ਵਾ, ਜਿਹਦੇ ਵਿੱਚ ਪਾਣੀ ਆਉਣ ਨਾਲ ਇਸ ਧੁੱਸੀ ਬੰਨ ਜਿਹੜਾ ਆਰਜੀ ਬੰਨ ਆ ਇਹਦੇ ਨਾਲ ਪਾਣੀ ਲੱਗ ਗਿਆ। ਪਿਛਲੀ ਵਾਰ ਇਹ ਪਾਣੀ ਟੁੱਟ ਗਿਆ ਸੀ, ਬੰਨ ਟੁੱਟਣ ਨਾਲ 5000 ਏਕੜ ਜਿਹੜੀ ਕਿਸਾਨਾਂ ਦੀ ਉਹ ਫਸਲ ਖਤਮ ਹੋ ਗਈ ਸੀ, ਕਿਉਂਕਿ ਇੱਕ ਏਕੜ ਦੇ ਉੱਤੇ ਕਰੀਬ 20 ਤੋਂ 25,000 ਇਸ ਟਾਈਮ ਜਿੱਦਾਂ ਫਸਲਾਂ ਪੱਕੀਆਂ ਹੋਈਆਂ 20 ਤੋਂ 25,000 ਖਰਚਾ ਆ ਜਾਂਦਾ ਔਰ 60 ਤੋਂ 70,000 ਜਿਹੜੀ ਆ ਇਹਨੇ ਆਮਦਨ ਦੇਣੀ ਹੁੰਦੀ ਆ। ਕਰੀਬ 1 ਲੱਖ ਕਰਜ਼ੇ ਦੇ ਹੇਠ ਕਿਸਾਨ ਆ ਜਾਂਦਾ। ਤੁਸੀਂ ਤਸਵੀਰਾਂ ਦੇਖ ਸਕਦੇ ਹੋ ਔਰ ਇੱਥੋਂ ਦੇ ਲੋਕਾਂ ਨੂੰ 21 ਦਿਨ ਹੋ ਗਏ ਟਰੈਕਟਰ ਚਲਾਉਂਦਿਆਂ ਨੂੰ, ਮਿੱਟੀ ਪਾਉਂਦਿਆਂ ਨੂੰ। 1.25 ਲੱਖ ਕਿਊਸਿਕ ਪਾਣੀ ਬਿਆਸ ਦਰਿਆ ਦੇ ਵਿੱਚ ਇਸ ਟਾਈਮ ਵਹਿ ਰਿਹਾ ਵਾ ਔਰ ਲੋਕਾਂ ਨਾਲ ਗੱਲਬਾਤ ਵੀ ਕਰਦੇ ਆ। ਇਹਦੇ ਵਿੱਚ ਕੋਈ ਸਰਕਾਰੀ ਟਰੈਕਟਰ ਤਾਂ ਨਹੀਂ ਜੀ?
ਨਹੀਂ, ਕੋਈ ਸਰਕਾਰੀ ਕਿਸੇ ਦਾ ਕੋਈ ਟਰੈਕਟਰ ਨਹੀਂ ਸਰਕਾਰੀ ਹੈਗਾ, ਨਾ ਕੋਈ ਸਰਕਾਰ ਦਾ ਇਹਦੇ ਵਿੱਚ ਰੋਲ ਹੈਗਾ। ਸਿਰਫ ਸਾਨੂੰ ਇਹੋ ਸਰਕਾਰ ਸਹੂਲਤ ਆ, ਬਸ ਸਾਨੂੰ ਜਿਹੜੀ ਰੋਡ ਦੇ ਉੱਤੋਂ ਮਿੱਟੀ ਚੁੱਕਣ ਦੀ ਦੇ ਰਹੀ ਆ। ਇੱਕ ਸਾਨੂੰ ਕੋਈ ਸਾਰਾ ਕੁਝ ਜਿਹੜਾ ਨਾ ਸਾਰਾ ਕਿਸਾਨਾਂ ਦਾ ਹੀ ਆ।
ਇਹ ਤੇਲ ਸਾਰਾ ਕੁਝ ਆਪ ਪਾ ਰਹੇ ਤੁਸੀਂ? ਹਾਂ।
ਤੇਲ ਵੀ, ਟਰੈਕਟਰ ਵੀ, ਜੋ ਵੀ ਮਸ਼ੀਨਰੀ ਆ, ਜੇ ਗੱਫਾ ਪਾਣੀ ਆ, ਉਹ ਵੀ ਸਭ ਕੁਝ ਇਹ ਕਿਸਾਨਾਂ ਦਾ ਵਾ। ਕੋਈ ਸਾਨੂੰ ਸਹੂਲਤ ਨਹੀਂ ਹੈਗੀ। ਮਤਲਬ ਜੇ ਉਹ ਸਾਨੂੰ ਸਰਕਾਰ ਦੇਵੇ ਕੋਈ ਫਾਇਦਾ ਦੇਵੇ ਤਾਂ ਅਸੀਂ ਇਹਨੂੰ ਥੋੜਾ ਹੋਰ ਮਜ਼ਬੂਤ ਕਰ ਦਈਏ, ਪਰ ਸਰਕਾਰ ਦਿੰਦੀ ਕੋਈ ਨਹੀਂ। ਹੈਂ।
ਜਦੋਂ ਰੁੜ ਜੰਨੇ ਫੇਰ ਤਾਂ ਮਿਲਦਾ ਜੀ।
ਦੂਜੀ ਗੱਲ ਇਹ ਨਹੀਂ ਪਈ ਇਹ ਮੇਰੇ ਖੇਤ ਹੈ, ਇੱਧਰ ਵੀ 150 ਕਿੱਲਾ ਮੇਰਾ, ਇੱਧਰ ਵੀ 150 ਕਿੱਲਾ ਮੇਰਾ। ਅੱਜ ਇਹ ਬੰਨ ਪਹਿਲੇ 23 ਦੇ ਵਿੱਚ ਰੋਕਣ ਲੱਗੇ, ਪਬਲਿਕ ਲਾਉਣ ਲੱਗੀ ਤੇ ਵਿੱਚੋਂ ਇਹੋ ਨਾਰਦ ਬੰਦੇ ਸੀ ਜਿਹੜੇ ਰੋਕਦੇ ਸੀ ਤੇ ਸਾਡੇ ਤੇ ਪਰਚੇ ਹੋਣ ਲੱਗੇ।
ਤੁਸੀਂ ਲੱਗਦਾ ਕਿ ਇੰਨੀ ਮਿੱਟੀ ਕਿਸਾਨਾਂ ਵੱਲੋਂ, ਇੰਨੇ ਟਰੈਕਟਰ, 21 ਦਿਨ ਜੱਦੋ ਜਹਿਦ, ਔਰ ਤੁਸੀਂ ਕਿੰਨੀ ਫਸਲ ਬਚਾ ਲਈ ਜੀ?
ਇਹ 5000 ਏਕੜ ਕਿੱਲਾ ਜਿਹੜਾ ਇੱਧਰ ਜਿਹੜਾ ਬਚਿਆ, 5000 ਏਕੜ ਤੋਂ ਕਿੱਲਾ ਇੱਧਰ ਜਿਹੜਾ ਖਰਾਬ ਹੋ ਚੁੱਕਾ ਵਾ।
ਹਾਂ,
ਇੱਧਰ
ਜੋ ਤੁਸੀਂ ਦੇਖ ਸਕਦੇ ਹੋ ਮੋਟਰਾਂ ਵਾ,
ਚਾਰ ਸੋਲਰ ਮੇਰੇ ਲੱਗੇ ਹੈਗੇ ਆ, ਬਾਕੀ ਮੇਰੇ ਆਪਦੇ ਪਰਿਵਾਰ ਦੇ ਲੱਗੇ ਹੈਗੇ ਆ। ਇਹ ਤੇ ਚੌਂ ਪਿੰਡਾਂ 'ਚ ਮੇਰੀ ਪੈਲੀ ਆ, ਧੁੰਦਾ ਪਿੰਡ ਤਰਨਤਾਰਨ ਜ਼ਿਲ੍ਹਾ, ਕਪੂਰਥਲਾ, ਖਿਜਰਪੁਰ, ਫਤਿਹ ਅਲੀ ਖਾਂ, ਮਿਆਣੀ ਮਲਾ, ਇਹ ਚੌਂ ਪਿੰਡਾਂ ਦੇ ਵਿੱਚ ਮੇਰੀ ਪੈਲੀ ਆ ਤੇ ਚੌਂ ਪਿੰਡਾਂ ਦੇ ਵਿੱਚ ਦੀ ਬੰਨ ਜਾ ਰਿਹਾ।
150 ਏਕੜ ਜਿਹੜੀ ਜ਼ਮੀਨ ਆ ਉਹ ਤੁਹਾਡੀ ਪਾਣੀ ਦੇ ਵਿੱਚ ਆ ਚੁੱਕੀ ਆ।
ਹਾਂ, 150 ਤੋਂ ਜ਼ਿਆਦਾ ਹੈ, 200 ਏਕੜ ਆ ਇੱਧਰ ਆ, 200 ਏਕੜ ਹੀ ਸਾਡੀ ਇੱਧਰ ਆ, 400 ਏਕੜ ਸਾਡੇ ਕੋਲ ਪੈਲੀ ਆ। ਠੀਕ ਹੈ ਨਾ?
ਠੀਕ ਹੈ, ਠੀਕ ਹੈ, ਠੀਕ।
ਸਾਡੇ ਭਾਈ ਜਿਹੜੇ ਹੈਗੇ ਚਾਚੇ ਤਾਏ 6 ਭਰਾ ਸੀ, ਚੌਂ ਦਾ ਇੱਧਰ ਮੰਡ 'ਚ ਹਿੱਸਾ ਹੈਗਾ, 2 ਫੌਜੀ ਉਹਨਾਂ ਨਹੀਂ ਇਹਦੇ ਹਿੱਸਾ ਲਿਆ, ਉਹਨਾਂ ਮਾਝਾ ਪਰੇ ਤਰਨਤਾਰਨ ਜ਼ਿਲ੍ਹੇ 'ਚ ਰਹਿ ਗਏ।
ਹੂੰ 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 ਹੂੰ
ਸਹੀ ਜੋ ਕਰੀ ਜਾਂਦੇ ਕਰੀ ਜਾਂਦੇ ਆ। ਜਦੋਂ ਪਹਿਲਾਂ ਅਕਾਲੀ ਸਰਕਾਰ ਹੀ, ਕਾਂਗਰਸ ਸਰਕਾਰ ਹੀ, ਉਹ ਥੋੜਾ ਬਹੁਤਾ ਮੁਆਵਜ਼ਾ ਦੇ ਦਿੰਦੀ ਸੀ। ਜਦੋਂ ਦੀ ਆਮ ਪਾਰਟੀ ਆਈ, ਇਹ ਬਿਲਕੁਲ ਇਹਨਾਂ ਦਾ ਬੇੜਾ ਗਰਕ ਹੋ ਗਿਆ। ਇਹਨਾਂ 1 ਰੁਪਈਆ ਸੈਂਟਰ ਗਵਰਨਮੈਂਟ ਨੇ ਪਿਛਲੇ ਸਾਲ ਜਿਹੜਾ ਦਿੱਤਾ ਮੁਆਵਜ਼ਾ, ਉਹ 6600 ਰੁਪਈਆ ਦਿੱਤਾ। Punjab ਗਵਰਨਮੈਂਟ ਨੇ ਮੰਨ ਕੇ 1 ਰੁਪਈਆ ਵੀ ਨਹੀਂ ਦਿੱਤਾ। 1 ਰੁਪਈਆ ਕਹਿੰਦਾ ਇਹ ਕੁਕੜੀ ਦੇ ਆਂਡੇ ਦੇ ਪੈਸੇ ਦਊਂਗਾ, ਖੰਭਾਂ ਦੇ ਪੈਸੇ ਦਊਂਗਾ, ਕੋਈ ਸਾਨੂੰ ਖੰਭਾਂ ਦੇ ਪੈਸੇ ਨਹੀਂ ਮਿਲੇ, ਕੋਈ ਸਾਨੂੰ ਕੋਈ ਖਰਾਬਾ ਨਹੀਂ ਮਿਲਿਆ।
ਕਿੰਨੀ ਫਸਲ ਖਤਮ ਹੋ ਗਈ ਸੀ ਤੁਹਾਡੀ ਪਿਛਲੀ ਵਾਰ?
ਸਾਡੀ ਪਿਛਲੇ ਸਾਲ ਜਿਹੜੇ 23 ਦੇ ਵਿੱਚ ਮੇਰੇ ਆਪ ਦੇ ਇਕੱਲੇ, ਮੇਰੇ ਆਪ ਦੇ ਖੁਦ ਦੇ ਪਰਿਵਾਰ ਦੇ ਇਕੱਲੇ 75 ਕਿੱਲੇ ਮੇਰੇ ਆਪ ਦੇ ਖੁਦ ਖਰਾਬ ਹੋ ਗਏ। ਠੀਕ ਹੈ ਨਾ?
ਤੇ ਤੁਹਾਨੂੰ ਕੋਈ ਮੁਆਵਜ਼ਾ ਨਹੀਂ ਮਿਲਿਆ?
ਦੂਜਾ ਕੋਈ ਮੁਆਵਜ਼ਾ ਇੱਕੋ ਜਿਹੜਾ ਸੈਂਟਰ ਗਵਰਨਮੈਂਟ ਨੇ ਦਿੱਤਾ ਨਾ 6800 ਰੁਪਈਆ, ਉਹ ਮਿਲਿਆ ਜਿਹੜਾ ਮੋਦੀ ਵੱਲੋਂ ਆਇਆ।
ਹਾਂ,
ਠੀਕ ਹੈ ਨਾ?
ਠੀਕ।
ਇਹਦੇ ਕੋਈ ਨਹੀਂ ਸਾਨੂੰ ਕਿਸੇ ਨੇ 1 ਰੁਪਈਆ ਵੀ ਦਿੱਤਾ, 1 ਰੁਪਈਆ ਨਹੀਂ ਦਿੱਤਾ, 1 ਰੁਪਈਆ ਵੀ ਆਖਣਾ 1 ਰੁਪਈਆ ਵੀ ਉਹ ਵੀ ਨਹੀਂ ਦਿੱਤਾ।
Punjab ਸਰਕਾਰ ਵੱਲੋਂ ਕੋਈ ਨਾ ਕੋਈ ਤਾਂ ਮਾਹੌਲ ਤਾਂ। ਹਾਂ, ਫਿਰ ਅੱਕ ਹਾਰ ਗਏ, ਇੱਕ ਦੀ ਬੰਨ ਲਾਉਣ ਲੱਗ ਪਿਆ।
ਤੇ ਮੈਂ ਬਕਾਇਦਾ ਮੈਂ ਆਪਦੇ ਸੋਲਰ ਜਿਹੜੇ ਡਿੱਗੇ, ਮੇਰੇ ਕੋਠੇ ਡਿੱਗੇ ਆ, ਸਾਡੇ ਕੋਲ ਵੀਡੀਓ ਬਣੀਆਂ, ਕਹਿੰਦੇ ਤੁਹਾਨੂੰ ਡੀਸੀ ਪਾਸ ਕਰੂਗਾ ਜੀ, ਉਹ ਪਾਸ ਕਰੂਗਾ, ਕੋਈ ਪਾਸ ਨਹੀਂ ਹੋਇਆ ਅਜੇ ਤੱਕ।
ਕਿੰਨੇ ਸਾਲ ਹੋ ਗਏ ਜੀ?
23 ਦੇ ਵਿੱਚ,
ਅੱਛਾ, 23 ਦੇ ਹੜ੍ਹ ਤੁਸੀਂ ਮਾਰ ਝੱਲ ਚੁੱਕੇ ਆ।
23 ਦੇ ਵਿੱਚ ਹਾਂ ਪੂਰੇ ਮਾਰ ਝੱਲ ਚੁੱਕੇ ਜੀ, ਸਾਡੇ ਸੋਲਰ ਖਤਮ ਹੋ ਗਿਆ। ਸਾਡੇ ਕੋਲ ਵੀਡੀਓ ਬਣੀਆਂ ਗਈਆਂ, ਤੁਹਾਨੂੰ ਅਜੇ ਵੀ ਅੱਗੇ ਵੀਡੀਓ ਵਿੱਚ ਭਰਨੀ ਹੋਵੇ ਤਾਂ ਤੁਹਾਨੂੰ ਦਿਖਾ ਸਕਦੇ ਹਾਂ।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ।
ਹਾਂਜੀ, ਅਸੀਂ ਤਾਂ ਦੁਖੀ ਹੋਏ ਹਾਂ ਸਰਕਾਰਾਂ ਤੋਂ।
ਇੰਨਾ ਕਿਸਾਨਾਂ ਦੀ ਮਦਦ ਦੇ ਨਾਲ ਤਾਂ ਸਰਕਾਰਾਂ ਬਣਦੀਆਂ ਨੇ, ਸਰਕਾਰਾਂ ਚੱਲਦੀਆਂ ਨੇ, ਫਿਰ ਤੁਸੀਂ ਅੱਕੇ ਹੋਏ ਆ।
ਆ ਇੱਕ ਅੱਕੇ ਕਰਕੇ ਤਾਂ ਅਸੀਂ ਉਹ ਇਹਨੂੰ ਬਣਾਇਆ ਆਮ ਪਾਰਟੀ ਨੂੰ, ਤੇ ਇਹਨੇ ਉਦੋਂ ਵੀ ਚੰਦ ਚੜਾ ਕੇ ਰਾਹ ਦਿੱਤਾ।
ਹੂੰ
ਇਹਨੇ ਤੇ ਪਾਰੇ ਕਾਰੀ ਦਿਖਾਤੀ ਵੀ ਜਿਹੜੀ ਨਹੀਂ ਦੁਨੀਆ ਤੇ ਹੋਈ ਉਹ ਵੀ ਕਰ ਦਿਖਾਈ।
ਇਹ ਭਾਜੀ ਅਸੀਂ ਆਪ ਜ਼ਿਮੀਂਦਾਰ ਖੁਦ ਦੇ ਪੈਸੇ ਲਾ ਕੇ ਇਹ ਬੰਨ ਬੰਨ ਰਹੇ ਆ। ਇਹ ਪਾਣੀ ਦਾ ਜਿੰਨਾ ਵਿਕਾਸ ਨਹੀਂ ਤੇ ਇਹ ਉਹ ਬੰਨ ਨਾਲ ਜਾ ਲੱਗਦਾ ਸੀ ਜੀ।
ਹੂੰ
ਉਹ ਬੰਨ ਉਸ ਟਾਈਮ ਬੀਬੀ ਪਿੰਦਰਜੀਤ ਕੌਰ ਨੇ 2000 ਸੰਨ ਚ ਬੰਨਿਆ ਸੀ।
ਉਹ ਜਿਹੜਾ ਸਾਹਮਣੇ। ਉਸ ਤੋਂ ਬਾਅਦ ਆਹ ਬੰਨ ਜਿਹੜਾ ਸਾਡੇ ਜ਼ਿਮੀਂਦਾਰਾਂ ਨੇ 3500 ਏਕੜ ਆਉਂਦਾ, ਇਹਦੇ ਵਿੱਚ 3500 ਏਕੜ ਕਿੱਲਾ ਆਉਂਦੀ ਵਾ। ਇਹ ਸਭ ਜ਼ਿਮੀਂਦਾਰ ਰਲ ਕੇ ਇਹ 2023 ਦਾ ਜਦੋਂ ਹੜ੍ਹ ਆਇਆ ਵਾ, ਉਸ ਤੋਂ ਬਾਅਦ ਇਹ ਪੈਲੀਆਂ ਸਭ ਖਰਾਬ ਹੋ ਗਈਆਂ, ਰੇਤਾ ਪੈ ਗਈ, ਬੁਰੇ ਹਾਲ ਹੋ ਗਏ ਸੀ। ਇਹ ਫਿਰ ਉਦੋਂ ਜ਼ਿਮੀਂਦਾਰਾਂ ਰਲ ਕੇ ਪੈਸੇ ਪਾ ਕੇ ਕੋਲੋਂ ਆਪਦੇ ਕੋਲੋਂ ਇਹ ਬੰਨ ਬੰਨਿਆ।
ਤੇ ਉਹ ਕਿਹੜੀ ਸਰਕਾਰ ਦੇ ਵਿੱਚ ਜਿਹੜਾ ਮੇਨ ਤੁਸੀਂ ਬੰਨ ਬੰਨਿਆ ਸੀ, ਜਿਹੜਾ ਰੋਡ ਬਣਿਆ ਸੀ?
ਉਹ ਜੀ ਉਸ ਟਾਈਮ ਅਕਾਲੀਆਂ ਦੀ ਸਰਕਾਰ ਸੀ। ਸਾਡੇ ਇਸ ਟਾਈਮ ਉਹ ਬੰਨ ਬੰਨਣ ਨਾਲ ਬੀਬੀ ਨੂੰ ਅਸੀਂ 5 ਸਾਲ ਇੱਥੇ ਜਿਤਾਉਂਦੇ, 5 ਇਲੈਕਸ਼ਨ ਜਿਤਾਏ ਆ।
ਬੰਨ ਬੰਨਣ ਨਾਲ।
ਹਾਂਜੀ। ਤੇ ਉਸ ਤੋਂ ਬਾਅਦ ਸਾਡਾ ਕੋਈ ਇੱਥੇ ਕਿਸੇ ਸਰਕਾਰਾਂ ਆਉਂਦੀਆਂ ਰਹੀਆਂ, ਜਾਂਦੀਆਂ ਰਹੀਆਂ, ਸਾਡਾ ਕਿਸੇ ਨੇ ਬਾਂਹ ਨਹੀਂ ਫੜੀ।
ਤੇ ਆ ਅੱਜ
23 ਵਿੱਚ ਵੀ ਚਲੋ ਬਹੁਤ ਜ਼ਿਆਦਾ ਪਾਣੀ ਆਇਆ ਸੀ, ਸਾਨੂੰ ਕਿਸੇ ਮੁਆਵਜ਼ਾ ਨਹੀਂ ਦਿੱਤਾ, ਕੁਝ ਦਿੱਤਾ। ਸਿਰਫ ਪੱਕੀ ਪੈਲੀ ਵਾਲੀਆਂ, ਜਿੱਦਾਂ ਪੱਕੀਆਂ ਪੈਲੀਆਂ ਇੱਥੇ ਥੋੜ੍ਹੀਆਂ ਘੱਟ ਵਾ, ਕੱਚੀ ਪੈਲੀ ਜ਼ਿਆਦਾ ਗਰਦੌਰੀ ਵਾਲੀਆਂ ਸਾਡੇ, ਤੇ ਉਹਨਾਂ ਨੂੰ ਨਹੀਂ ਮਿਲਿਆ ਤੇ ਪੱਕੀ ਪੈਲੀ ਨੂੰ ਮਿਲਿਆ ਸੀ 6000 ਰੁਪਈਆ ਏਕੜ ਪ੍ਰਤੀ। ਤੇ 6000 ਨਾਲ ਜੀ ਇੱਥੇ ਸਾਡੇ ਤੇ ਰੇਤਾ ਵੀ ਨਹੀਂ ਚੱਕੀ ਗਈ।
ਤੇ ਇਹ ਜਿਹੜੀ ਫਸਲ ਡੁੱਬ ਗਈ ਸੀ 2023 ਚ?
ਇੱਥੇ ਜੀ ਕੁਛ ਨਹੀਂ ਰਿਹਾ, ਇੱਥੇ ਡੁੱਬਣ ਦੇ ਬਜਾਏ ਤੇ ਰੇਤਾ ਪੈ ਗਈ ਸਾਡੇ।
ਤੇ ਕੋਈ ਮੁਆਵਜ਼ਾ ਨਹੀਂ ਉਸ ਟਾਈਮ ਮਿਲਿਆ?
ਨਹੀਂ ਜੀ ਨਹੀਂ, ਕੱਚੀ ਪੈਲੀ ਨੂੰ 1 ਰੁਪਈਆ ਨਹੀਂ ਜੀ ਮਿਲਿਆ।
ਉਸ ਟਾਈਮ ਕਿਹੜੀ ਸਰਕਾਰ ਸੀਗੀ?
ਆਪਣੇ ਆਮ ਪਾਰਟੀ ਦੀ।
ਆਮ ਪਾਰਟੀ ਤੇ, ਠੀਕ ਆ।
ਹਾਂਜੀ।
ਨਹੀਂ ਲੱਗਦਾ ਨਹੀਂ ਜੇਕਰ ਹੁਣ ਫਸਲਾਂ ਡੁੱਬਣ ਤੋਂ ਪਹਿਲਾਂ ਜੇਕਰ ਪ੍ਰਸ਼ਾਸਨ ਜਾਂ ਸਰਕਾਰਾਂ ਇਹ ਚੀਜ਼ਾਂ ਜਿਹੜੀਆਂ ਤੁਸੀਂ ਅੱਜ ਆਪ ਕਰ ਰਹੇ ਹੋ, ਇਹ ਪ੍ਰਬੰਧ ਕੀਤੇ ਜਾਣ ਤਾਂ ਸ਼ਾਇਦ ਇਹ ਫਸਲਾਂ ਬਚ ਸਕਦੀ ਜਿਵੇਂ।
ਹਾਂਜੀ, ਹੁਣ ਜਿੱਦਾਂ ਜੀ ਅਸੀਂ ਆਹ ਲਾਤਾ ਬੰਨ, ਚਲੋ ਸਰਕਾਰ ਨੂੰ ਚਾਹੀਦਾ ਇਹਦੇ ਉੱਤੇ ਕੁਛ ਪੈਸਾ ਦੇਣ, ਸਾਡਾ ਬੰਨ ਮੁਕੰਮਲ ਕਰਨ, ਪੱਕੀ ਸੜਕ ਬਾਜੇ ਉੱਤੇ, ਸਾਨੂੰ ਜ਼ਿਮੀਂਦਾਰਾਂ ਨੂੰ ਬਹੁਤ ਫਾਇਦਾ ਹੋਊਗਾ। ਅਸੀਂ ਤਾਂ ਇਹ ਚਾਹੁੰਦੇ ਹਾਂ ਕੋਈ ਚੰਗੀ ਸਰਕਾਰ ਆਵੇ, ਸਾਡਾ ਦਰਦ ਸੁਣੇ।
ਕਿੰਨੀ ਫਸਲ ਬਚਾ ਲਈ ਤੁਸੀਂ?
ਇਸ ਟਾਈਮ ਜੀ ਇਹ 3500 ਏਕੜ ਆ ਜ਼ਮੀਨ ਆ ਜਿਹੜੀ ਬਚ ਗਈ ਵਾ।
ਹਾਂ।
ਹਾਂਜੀ, ਇਹ ਜੀ 3500 ਸਾਡਾ ਇੱਧਰ ਏਕੜ ਮੰਨਦਾ ਵਾ ਤੇ ਕੁਛ ਅੱਗੇ 2000 ਏਕੜ ਅੱਗੇ 5-6000 ਏਕੜ ਜ਼ਮੀਨ ਜਿਹੜੀ ਬਚ ਗਈ ਵਾ। ਇਹ ਬੰਨ ਦਾ ਅਸੀਂ ਬਚਾਇਆ ਤੇ
ਕਿਹਨਾਂ ਵੱਲੋਂ ਇਹ ਬੰਨ ਲਾਇਆ ਗਿਆ?
ਇਹ ਬੰਨ ਅਸੀਂ ਆਪ ਲਾਇਆ ਜੀ ਕਿਸਾਨਾਂ ਨੇ।
ਕਿਸਾਨਾਂ ਨੇ।
ਹਾਂਜੀ।
ਇੰਨਾ ਖਰਚਾ ਕਿੱਦਾਂ ਅਫੋਰਡ ਕਰ ਲਿਆ ਤੁਸੀਂ?
ਫੂਡ ਇਦਾਂ ਜੀ, ਜ਼ਿਮੀਂਦਾਰ ਕੁਛ ਤਗੜੇ ਆ, ਕੁਛ ਮਾੜੇ ਆ। ਕੋਈ ਮਾੜਿਆਂ ਕੋਲ ਜਿਹੜੇ ਉਹ ਆਪ ਲੱਗੇ ਹੱਥੀਂ, ਤਗੜੇ ਜਿਹੜੇ ਆਪਦੇ ਕੋਲ ਪੈਸੇ ਦਿੰਦੇ ਆ, ਉਹਨਾਂ ਦੀਆਂ ਪਰਲੇ ਜਿਹੜੇ ਬੰਨ ਦੇ ਵਿੱਚ ਪਰਲੀ ਸਾਈਡ ਪੈਲੀਆਂ ਵਾ, ਉਹ ਵਿਚਾਰੇ ਆਪ ਟਰੈਕਟਰ ਲੈ ਕੇ ਆਉਂਦੇ, ਅਸੀਂ ਹੱਥੀਂ ਕੰਮ ਕਰਦੇ ਆ।
ਪਤਾ ਲੱਗਾ 21 ਦਿਨ ਹੋ ਗਏ ਤੁਹਾਨੂੰ ਲੱਗਿਆ ਨੂੰ।
ਹਾਂਜੀ ਹਾਂਜੀ, 21 ਦਿਨ।
ਇਹ 2024 ਦੇ ਵਿੱਚ ਇਹਨੂੰ ਮੁਕੰਮਲ ਕੀਤਾ ਗਿਆ ਸੀ, ਇੱਕ ਵਾਰ ਜੋੜ ਦਿੱਤਾ ਗਿਆ ਸੀਗਾ, ਲੇਕਿਨ ਇੰਨਾ ਮਜ਼ਬੂਤ ਨਹੀਂ ਸੀਗਾ ਹੋਇਆ। ਤੇ ਹੁਣ 2024 ਦੇ ਬਾਅਦ 2024 ਦੇ ਵਿੱਚ ਹੜ੍ਹ ਨਹੀਂ ਆਇਆ ਤੇ ਇਹਨੂੰ ਪਾਣੀ ਲੱਗਾ ਹੀ ਨਹੀਂ ਸੀਗਾ। ਤੇ ਹੁਣ ਜਦੋਂ 2025 ਦੇ ਵਿੱਚ ਇਹਨੂੰ ਪਾਣੀ ਲੱਗਾ, ਅੱਜ ਤੋਂ 22 ਅੱਜ 22ਵਾਂ ਦਿਨ ਸਾਨੂੰ ਹੋ ਗਿਆ। ਜਦੋਂ ਅਸੀਂ ਦੇਖਿਆ ਵੀ ਇਹਦੀ ਜਿਹੜੀ ਹਾਲਾਤ ਜਿਹੜੀ ਆ ਵੀ ਇਹ ਕ੍ਰਿਟੀਕਲ ਸਿਚੁਏਸ਼ਨ ਸੀਗੀ ਇਹਦੀ ਉਸ ਵੇਲੇ, ਕਿ ਅਸੀਂ ਕਿਹਾ ਵੀ ਇਹ ਜਿਹੜਾ ਇਹਨੂੰ ਹੁਣ ਮਜ਼ਬੂਤ ਕੀਤਾ ਜਾਵੇ।
ਆ ਦਿਖਾਓ ਨਾਲ।
ਫਿਰ ਅਸੀਂ ਜਿੱਦਾਂ ਮਤਲਬ ਆਪਣੇ ਜਿੰਨਾ ਜਿੰਨਾ ਕਿੱਲਿਆਂ ਦੇ ਹਿਸਾਬ ਨਾਲ ਜਿੰਨੀ ਵੀ ਕਿਸੇ ਕੋਲ ਪਹੁੰਚ ਸੀਗੀ, ਉਹਨਾਂ ਨੇ ਮਤਲਬ ਉਸ ਹਿਸਾਬ ਨਾਲ ਪੈਸੇ ਲਾ ਕੇ ਤੇ ਉਹਨੂੰ ਆਪਾਂ ਇਹਨੂੰ ਸ਼ੁਰੂ ਕਰ ਦਿੱਤਾ। ਔਰ ਇੱਥੇ ਆਪਾਂ ਪਹਿਲਾਂ ਪਿੱਛੋਂ ਸਾਡੇ ਕਿਸਾਨਾਂ ਦੇ ਖੇਤਾਂ ਦੇ ਵਿੱਚੋਂ ਮਿੱਟੀ ਆਉਂਦੀ ਸੀਗੀ, ਉੱਥੋਂ ਜਿਹੜੇ ਉਹ ਉੱਥੋਂ ਫਿਰ ਜਦੋਂ ਸਾਨੂੰ ਹਾਲਾਤ ਵਿਗੜਦਾ ਲੱਗੇ, ਉਹ ਉਦੋਂ ਫਿਰ ਅਸੀਂ ਕਰੇਨਾਂ ਜਿਹੜੀਆਂ ਬਾਹਰ ਕੱਢ ਲਈਆਂ ਸੀਗੀਆਂ।
ਹੂੰ ਹੂੰ ਭਾਰਤ ਮਾਲਾ ਰੋਡ ਦੀ ਜਿਹੜੀ।
ਇਹ ਇੱਥੇ ਜਿਹੜੀ ਸੀਗੀ, ਇੱਥੇ ਵੀ ਚਲੋ ਹਾਂਜੀ, ਭਾਰਤ ਮਾਲਾ ਦੇ ਉੱਤੇ ਜਿਹੜੀ ਇਹ ਐਮਰਜੈਂਸੀ ਵਾਸਤੇ ਅਸੀਂ ਸੀਗਾ ਕਿ ਇਹ ਅਸੀਂ ਡਿਮਾਂਡ ਵੀ ਕੀਤੀ, ਪ੍ਰਸ਼ਾਸਨ ਅੱਗੇ ਵੀ ਡਿਮਾਂਡ ਕੀਤੀ ਵੀ ਜੇ ਇਹ ਜਿਹੜੀ ਮਿੱਟੀ ਆ ਸਾਨੂੰ ਚੁੱਕ ਲੈਣ ਦਿੱਤੀ ਜਾਵੇ, ਔਰ ਡਿਪਟੀ ਕਮਿਸ਼ਨਰ ਸਾਹਿਬ ਵੱਲੋਂ ਵੀ ਬਿਲਕੁਲ ਸਾਨੂੰ ਇਹਦਾ ਹੌਸਲਾ ਆ ਰਿਹਾ ਵੀ ਕੋਈ ਗੱਲ ਨਹੀਂ, ਜੇ ਇਹੋ ਜਿਹੀ ਆਉਂਦੀ ਹਾਲਾਤ ਚੁੱਕ ਲਓ।
ਗੁੱਡ। ਨੇੜੇ ਮਿੱਟੀ ਪਈ ਹੋਈ ਸੀ, ਉਹ ਚੱਕ ਰਹੇ, ਪਰ ਤੇਲ ਡੀਜ਼ਲ ਜਿਹੜਾ ਤੁਸੀਂ ਆਪ ਫੂਕ ਰਹੇ ਆ।
ਹਾਂਜੀ, ਉਹ ਅਸੀਂ ਆਪ ਫੂਕ ਰਹੇ ਹਾਂ। ਉਹਦੇ ਤੇ ਅਸੀਂ ਤਾਂ ਹੁਣ ਚਲੋ ਬੇਨਤੀ ਕਰ ਰਹੇ ਹਾਂ ਸਰਕਾਰ ਅਗਾੜੀ ਵੀ ਉੱਥੇ ਇਸ ਵੇਲੇ ਜਿਹੜੀ ਹਾਲਾਤ ਸਾਡੀ ਆ, ਇੰਨੀ ਸਾਡੇ ਪਾਵਰ ਨਹੀਂ ਹੈ ਸਾਡੇ ਕੋਲ, ਫਿਰ ਵੀ ਅਸੀਂ ਆਪਣਾ ਕੁਝ ਕਰਜ਼ੇ ਅਸੀਂ ਜਿੱਦਾਂ ਕਰ ਲਿਆ, ਤੇਲ ਪੰਪਾਂ ਤੋਂ ਉਧਾਰ ਚੱਕੀ ਜਾਂਦੇ ਆ, ਤੇ ਚਲੋ ਸਾਨੂੰ ਇਹ ਆ ਵੀ ਸਾਨੂੰ ਕੁਝ ਡੀਜ਼ਲ ਦੀ ਹਮਾਇਤ ਕਰਦੀ ਜਾਵੇ ਸਾਡੀ, ਹੈ ਨਾ।
ਨਹੀਂ, ਪਾਣੀ ਆਉਣ ਤੋਂ ਪਹਿਲਾਂ ਕੀ ਪ੍ਰਬੰਧ ਕਰਨੇ ਚਾਹੀਦੇ ਕਿ ਫਸਲਾਂ ਬਚ ਜਾਣ? ਕੀ ਸਰਕਾਰ ਨੂੰ ਅਪੀਲ ਕੀ ਕਰਨਾ ਚਾਹੁੰਦੇ ਤੁਸੀਂ?
ਸਰ ਦੇਖੋ, ਅਪੀਲ ਅਸੀਂ ਇਹ ਕਰਨੀ ਚਾਹੁੰਦੇ ਵੀ ਦੇਖੋ ਜਿੱਦਾਂ ਆਹ ਬੰਨ ਲੱਗ ਗਿਆ, 1.25 ਲੱਖ ਕਿਊਸਕ ਪਾਣੀ ਇਹ ਚੱਲ ਗਿਆ, ਤੇ ਜੇ ਸਰਕਾਰ ਬਰਾਬਰ ਦੇ ਨਾਲ ਹੋ ਜਾਏ ਤੇ 2.5 ਲੱਖ ਕਿਊਸਕ ਪਾਣੀ ਚੱਲ ਜਾਊਗਾ।
ਹਾਂ ਹਾਂ ਵੈਲ।
ਹਾਂਜੀ, ਤੇ 2.5 ਲੱਖ ਕਿਊਸਕ ਦੀ ਜਿਹੜੀ ਸਮਰੱਥਾ ਮੇਰਾ ਹਾਲ ਸਰਕਾਰੀ ਬੰਨਾਂ ਦੀ ਵੀ ਨਹੀਂ ਹੋਣੀ।
ਹੂੰ
ਤੇ ਇਸ ਕਰਕੇ ਅਸੀਂ ਕਹਿੰਦੇ ਜੇ ਇਸੇ ਤਰ੍ਹਾਂ ਬੰਨ ਬਣਾਤੇ ਜਾਣ, ਨਾਲ ਪਬਲਿਕ ਦਾ ਸਹਿਯੋਗ ਹੋ ਜਾਏ, ਨਾਲ ਸਰਕਾਰ ਲੱਗ ਜਾਏ, ਤੇ ਸਾਨੂੰ ਮੁਆਵਜ਼ੇ ਦੀ ਥਾਂ ਤੇ ਜੇ ਬੰਨ ਹੀ ਬਣਾਤੇ ਜਾਣ ਤੇ ਸਾਡਾ ਸਦਾ ਵਾਸਤੇ ਸਾਡਾ ਜਿਹੜਾ ਇੱਕ ਦਰਿਆ ਦਾ ਜਿਹੜਾ ਵਾ ਉਹ ਤੋਂ ਸਫਾਈ ਹੋ ਜਾਏ, ਜਿਹੜਾ ਪਾਣੀ ਜਿਹੜਾ ਸਾਡੇ ਕੋਲ ਜਿਹੜਾ ਬਾਹਰ ਖੇਤਾਂ ਵਿੱਚ ਦੀ ਵਗਦਾ ਉਹ ਦਰਿਆ ਦੇ ਅੰਦਰ ਅੰਦਰ ਚੱਲੀ ਜਾਵੇ, ਕਿਉਂਕਿ ਜੇ ਆਪਾਂ ਵਿਦੇਸ਼ਾਂ ਵੱਲ ਝਾਤੀ ਮਾਰੀਏ।
ਹੂੰ ਨਹੀਂ, ਕੀ ਲੱਗਦਾ ਕਿ ਹਾਂ ਵੀ ਦਰਿਆ ਜੇਕਰ ਟੁੱਟਦੇ ਆ, ਕੋਈ ਸਾਫ਼ ਨਹੀਂ ਕੀਤੇ ਹੋਏ ਤਾਂ ਟੁੱਟਦੇ ਆ, ਜਾਂ ਮਤਲਬ ਕਿ?
ਬਿਲਕੁਲ, ਇਹ ਹਾਲਾਤ ਤੁਸੀਂ ਦੇਖੋਗੇ ਜਾ ਕੇ, ਗੱਟੀਆਂ ਬਣੀਆਂ ਹੋਈਆਂ ਵਿੱਚ ਬਹੁਤ।
ਹੂੰ
ਗੋਇੰਦਵਾਲ ਦੇ ਪੁਲ ਤੇ ਦੇਖਦਾ ਜਾ ਕੇ ਜੀ।
ਜਿੰਨੀ ਮਿੱਟੀ ਆਪਾਂ ਨੂੰ ਚਾਹੀਦੀ ਆ, ਭਾਰਤ ਮਾਲਾ ਨੂੰ ਮਿੱਟੀ ਚਾਹੀਦੀ ਆ, ਉਹ ਉਹਨਾਂ ਗੱਟੀਆਂ ਦੇ ਵਿੱਚੋਂ ਬੜੀ ਉਹਦੀ ਹੋ ਸਕਦੀ ਆ।
ਹੂੰ
ਔਰ ਜੇ ਮੈਂ ਕਹਿੰਦਾ ਸਰਕਾਰ ਜਿਹੜੀ ਆ ਨਾ, ਅਗਰ ਇਹ ਚਾਹਵੇ, ਰੇਤਾ ਵੇਖੋ ਰੇਤਾ ਕਿੰਨੀ ਮਹਿੰਗੀ ਹੋ ਗਈ, ਜੇ ਇਹੋ ਹੀ ਰੇਤਾ ਇਹਦੇ ਵਿੱਚੋਂ ਨਾਲੇ ਤਾਂ ਸਸਤੀ ਰੇਤਾ ਮਿਲ ਜਾਏ, ਨਾਲੇ ਗਵਰਨਮੈਂਟ ਨੂੰ ਮਾਲੀਆ ਮਿਲ ਜਾਏ, ਇਹਨਾਂ ਨੂੰ ਜਿਹੜਾ ਡੂੰਘਾ ਕਰਕੇ ਨਾਲੇ ਇਹਨਾਂ ਚੋਂ ਰੇਤਾ ਜਿਹੜੀ ਖੋਦ ਕੇ, ਔਰ ਜਿਹੜੇ ਬੰਦਿਆਂ ਦੀ ਜ਼ਮੀਨ ਵਾ ਵਿੱਚ, ਉਹ ਇਹ ਮਾਲਕੀ ਜ਼ਮੀਨਾਂ ਵਿੱਚ ਦੀ ਦਰਿਆ ਵਗਦਾ।
ਹੂੰ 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 ਮਾਲਕੀ ਜ਼ਮੀਨਾਂ ਵਿੱਚ ਦੀ ਦਰਿਆ ਵਗਦਾ।
ਬਿਲਕੁਲ, ਇਹ ਦਰਿਆ ਮਾਲਕੀ ਜ਼ਮੀਨਾਂ ਵਿੱਚ ਦੀ ਵਗਦਾ, ਉਹਨਾਂ ਨੂੰ ਇਹ ਕੋਈ
ਨਹੀਂ, ਸਰਕਾਰਾਂ ਤੇ ਪ੍ਰਸ਼ਾਸਨ ਤੇ ਇਹ ਕਹਿੰਦਾ ਕਿ ਦਰਿਆ ਦੀ ਜਗ੍ਹਾ ਜਿਹੜੀ ਮਾਲਕ ਦਰਿਆ ਵਾ ਜਿੱਥੇ, ਉੱਥੇ ਲੋਕ ਬਹਿ ਗਏ ਆ, ਇਸ ਕਰਕੇ ਲੋਕ ਡੁੱਬਣ ਡਏ ਆ।
ਨਹੀਂ ਸਰ, ਦਰਿਆ ਦੀ ਕੋਈ ਮਾਲਕੀ ਨਹੀਂ ਗੀ, ਮਾਲਕੀ ਲੋਕਾਂ ਦੀ ਆ।
ਹੂੰ
ਔਰ ਦਰਿਆ ਤੇ ਕਦੀ ਵਹਿਣ ਇੱਧਰ ਹੋ ਜਾਂਦਾ ਤੇ ਕਦੀ ਵਹਿਣ ਉੱਧਰ ਹੋ ਜਾਂਦਾ, ਆਪਾਂ ਦਰਿਆ ਦੀ ਮਾਲਕੀ ਕੀ ਗਿਣਾਂਗੇ? ਅਸੀਂ ਤਾਂ ਕਹਿੰਦੇ ਜਿਨ੍ਹਾਂ ਦੀਆਂ ਵਿੱਚ ਜ਼ਮੀਨਾਂ ਆ ਰਹੀਆਂ ਉਹਨਾਂ ਨੂੰ ਮੁਆਵਜ਼ਾ ਵੀ ਦਿੱਤਾ ਜਾਵੇ, ਕਿਉਂਕਿ ਉਹ ਵੀ ਵਿਚਾਰੇ ਉਹਨਾਂ ਦੀਆਂ ਜ਼ਮੀਨਾਂ ਨੇ ਨਾ, ਰਜਿਸਟਰੀਆਂ ਲੋਕਾਂ ਦੀਆਂ ਰਜਿਸਟਰੀਆਂ ਨੇ, ਔਰ ਜਿਹੜਾ ਜਿਨ੍ਹਾਂ ਦੀਆਂ ਡੁੱਬ ਚੁੱਕੀਆਂ, ਰੁੜ ਚੁੱਕੀਆਂ, ਉਹਨਾਂ ਦਾ ਵੀ ਖਿਆਲ ਰੱਖਿਆ ਜਾਵੇ।
ਉਹ ਰਜਿਸਟਰੀਆਂ ਵਾ।
ਇੱਕ ਸਹਿਯੋਗ ਦੇ ਨਾਲ ਦੇਖੋ ਆਹ ਜਿਹੜਾ ਅਸੀਂ ਕਾਰਜ ਕਰ ਰਹੇ ਨਾ, ਇਹ ਜਿੱਦਾਂ ਗੱਡੀ ਦੇ ਚਾਰੇ ਪਹੀਏ ਚੱਲਦੇ ਨਾ, ਇਹ ਉਸੇ ਤਰ੍ਹਾਂ ਸਹਿਯੋਗ ਪ੍ਰਸ਼ਾਸਨ ਦਾ ਵੀ, ਸਹਿਯੋਗ ਕਿਸਾਨਾਂ ਦਾ ਵੀ।
ਕਪੂਰਥਲਾ ਤੋਂ ਕੈਮਰਾਮੈਨ ਚੰਨੀ ਦੇ ਨਾਲ ਚਰਨਜੀਤ ਸਿੰਘ ਢਿੱਲੋਂ, PTC news.